ਮੈਂ saroop singh pandori araian। ਮੈਂ ਅੱਜ ਗੱਲ ਕਰਨ ਜਾ ਰਿਹਾ ਜੋ ਪੰਜਾਬ ਦੇ ਕਿਰਦਾਰਾਂ ਨੇ ਪੰਜਾਬ ਵਾਸਤੇ ਬਹੁਤ ਹੀ ਮਾੜੀ ਗੱਲ ਕੀਤੀ ਆ। ਉਹ ਹੈ ਸਿਸੋਦੀਆ, ਜੋ ਦਿੱਲੀ ਤੋਂ ਚੱਲ ਕੇ ਭਈਆ ਆਇਆ। ਉਸ ਬੰਦੇ ਨੇ ਸਰੇਆਮ ਪੰਜਾਬ ਦੇ ਵਿੱਚ ਆ ਕੇ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਮਹਿਲਾ ਵਿੰਗ ਤੇ ਜਾਂ ਪੰਚਾਂ ਸਰਪੰਚ ਇਕੱਠੇ ਕਰਕੇ ਸਰੇਆਮ ਕਿਹਾ ਵੀ ਅਸੀਂ 2027 ਦੇ ਵਿੱਚ ਚੋਣਾਂ ਜਿੱਤਣੀਆਂ, ਕਿਸੇ ਤਰੀਕੇ ਨਾਲ ਵੀ ਗੁੰਡਾਗਰਦੀ ਕਰੋ, ਜੁੱਤੀ ਫੇਰੋ, ਜੋ ਮਰਜ਼ੀ ਕਰੋ, 27 ਦੇ ਵਿੱਚ ਇਲੈਕਸ਼ਨ ਜਿੱਤਣੇ ਆ। ਉਸ ਦਾ ਸਮਰਥਨ ਉਹ ਪੂਰੀਆਂ ਬੀਬੀਆਂ ਨੇ ਕੀਤਾ, ਭਗਵੰਤ ਮਾਨ ਹੁਣੀ ਕੀਤਾ, ਸਾਰਿਆਂ ਨੇ ਤਾੜੀਆਂ ਮਾਰੀਆਂ। ਮੈਂ ਹੁਣ ਚੋਣ ਕਮਿਸ਼ਨ ਤੇ ਹਾਈ ਕੋਰਟ ਨੂੰ ਬੇਨਤੀ ਕਰਦਾ ਵੀ ਜਿੰਨੇ ਉੱਥੇ ਬੈਠੇ ਸੀ, ਜਿਨ੍ਹਾਂ ਨੇ ਜਨਾਨੀਆਂ ਵੀ ਜਿਹੜੀਆਂ ਬੈਠੀਆਂ ਸੀ, ਔਰਤਾਂ ਜਿੰਨੀਆਂ ਬੈਠੀਆਂ ਸੀ, ਭਗਵੰਤ ਮਾਨ ਹੁਣੀ ਬੈਠੇ ਸੀ, ਹੋਰ ਜਿੰਨੇ ਵੀ ਲੀਡਰ ਬੈਠੇ ਸੀ, ਸਾਰਿਆਂ ਨੇ ਸਿਸੋਦੀਆ ਦਾ ਸਮਰਥਨ ਕੀਤਾ ਤੇ ਸਮੇਤ ਸਿਸੋਦੀਏ ਦੇ ਸਾਰਿਆਂ ਦੇ ਹੀ ਪਰਚਾ ਦਰਜ ਹੋਣਾ ਚਾਹੀਦਾ। ਇਹ ਸੁੱਟਣ ਲਾਇਕ ਨਹੀਂ ਗੇ, ਇਹਨਾਂ ਨੂੰ ਛੱਡਿਆ ਨਾ ਜਾਵੇ। ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਆਪਣੇ ਕਬਜ਼ੇ 'ਚ ਲੈਣਾ ਚਾਹੁੰਦੇ ਆ, ਬੀਜੇਪੀ ਦੇ ਨਾਲ ਰਲੇ ਆ ਇਹ। ਇਹ 22 ਦੇ ਵਿੱਚ ਟਿਕਟਾਂ ਦੀ ਹੇਰਾਫੇਰੀ, ਵੋਟਾਂ ਦੀ ਹੇਰਾਫੇਰੀ ਕਰਕੇ ਬੀਜੇਪੀ ਨਾਲ ਰਲ ਕੇ ਇਹ ਫੇਰ ਹੀ ਸੱਤਾ ਦੇ ਵਿੱਚ ਆਏ ਆ, ਜੋ ਕਿ ਹੁਣ ਆਲ ਇੰਡੀਆ ਕਾਂਗਰਸ ਕਮੇਟੀ ਦੇ ਸੰਸਦ ਮੈਂਬਰ ਰਾਹੁਲ ਗਾਂਧੀ ਜੀ ਨੇ ਇਹਨਾਂ ਨੂੰ ਨੰਗੇ ਕਰ ਦਿੱਤਾ, ਜੋ ਚੋਰੀ ਦੀਆਂ ਵੋਟਾਂ ਸਾਰੇ ਦੇਸ਼ ਦੇ ਸਾਹਮਣੇ ਆ ਗਈਆਂ। ਹੁਣ ਚੋਣ ਕਮਿਸ਼ਨ ਵੀ ਉੱਧਰ ਉੱਧਰ ਦੀ ਘੁਮਾ ਰਿਹਾ। ਤੇ ਮੈਂ ਆਮ ਜਨਤਾ ਨੂੰ, ਆਮ ਇਮਾਨਦਾਰ ਲੀਡਰ ਨੂੰ, ਕਿਸੇ ਵੀ ਪਾਰਟੀ ਦਾ ਹੋਵੇ, ਉਹ ਰਾਹੁਲ ਗਾਂਧੀ ਦਾ ਸਮਰਥਨ ਕਰੇ, ਜਿਹਨੇ ਬੀਜੇਪੀ ਪਾਰਟੀ ਤੇ ਚੋਣ ਕਮਿਸ਼ਨ ਦਾ ਐਡਾ ਵੱਡਾ ਘੁਟਾਲਾ ਫੜਿਆ। ਇਹ ਸਰਕਾਰ ਜਿਹੜੀ ਆ, ਇਹ ਗਿਰਦੀ ਆ ਅਗਰ ਚੋਣ ਕਮਿਸ਼ਨ ਜਿਹੜਾ ਨਿਰਪੱਖ ਹੋ ਕੇ ਮਸ਼ੀਨਾਂ ਜਿਹੜੀਆਂ ਜਾਂ ਵੋਟ ਲਿਸਟਾਂ ਜਿੰਨੀਆਂ ਵੀ ਆ, ਉਹ ਹਾਈ ਕੋਰਟ ਦੇ ਵਿੱਚ ਰੱਖਦਾ, ਇਹ ਸਰਕਾਰ ਜਿਹੜੀ ਗਿਰਦੀ ਆ। ਜਿਸ ਤਰੀਕੇ ਦੇ ਨਾਲ ਹਰਿਆਣੇ ਦਾ ਇੱਕ ਹਰਿਆ ਹੋਇਆ ਸਰਪੰਚ 3 ਸਾਲ ਜਿਹਨੇ ਕੇਸ ਲੜਿਆ, ਆਖਰ ਦੇ ਵਿੱਚ ਕੋਰਟ ਨੇ ਜਿਹੜੀਆਂ ਉਹ ਮਸ਼ੀਨਾਂ ਜਿਹੜੀਆਂ ਕੋਰਟ ਦੇ ਵਿੱਚ ਮੰਗਾ ਲਈਆਂ ਤੇ ਜਿਹੜਾ ਹਰਿਆ ਹੋਇਆ ਬੰਦਾ, ਜਦੋਂ ਗਿਣਤੀ ਹਾਈ ਕੋਰਟ ਨੇ ਆਪਣੀ ਹਾਜ਼ਰੀ ਦੇ ਵਿੱਚ ਕੀਤੀ ਤੇ ਹਰਿਆ ਹੋਇਆ ਬੰਦਾ ਜਿੱਤਿਆ ਨਿਕਲਿਆ।
ਇਸ ਵਾਸਤੇ ਸਾਰਿਆਂ ਨੂੰ ਇਕਜੁੱਟ ਹੋ ਕੇ ਰਾਹੁਲ ਗਾਂਧੀ ਜੀ ਦਾ ਸਮਰਥਨ ਕਰਨਾ ਚਾਹੀਦਾ ਹੈ। ਬਾਕੀ ਸਾਰੇ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ 27 ਦੇ ਵਿੱਚ ਕਾਂਗਰਸ ਪਾਰਟੀ ਲਿਆਓ ਤੇ ਪੰਜਾਬ ਬਚਾਓ, ਕਿਉਂਕਿ ਬਹੁਤ ਹੀ ਜਲਦੀ ਲੋਕਾਂ ਦੀ ਦਿਲਾਂ ਦੀ ਧੜਕਣ, ਬਹੁਤ ਹੀ ਇਮਾਨਦਾਰ ਲੀਡਰ ਜਿਹੜੇ ਆ ਪੰਜਾਬ ਦੇ ਪ੍ਰਧਾਨ ਬਣਨ ਜਾ ਰਹੇ ਆ, ਜੋ ਇਕਜੁੱਟ ਹੋ ਕੇ ਕਾਂਗਰਸ ਦੀ ਇਲੈਕਸ਼ਨ ਲੜਨਗੇ ਤੇ ਪਾਰਟੀ ਨੂੰ 2017 ਦੇ ਵਿੱਚ, 27 ਦੇ ਵਿੱਚ ਸੱਤਾ ਵਿੱਚ ਲਿਆਉਣਗੇ। ਔਰ ਦੂਜਾ ਕੀ ਆ ਵੀ ਪਾਰਟੀ ਹਾਈ ਕਮਾਂਡ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਵਰਕਰਾਂ ਨੂੰ ਅੱਜ ਤੱਕ ਇਹਨਾਂ ਸਰਮਾਏਦਾਰਾਂ ਲੀਡਰਾਂ ਨੇ ਅੱਗੇ ਨਹੀਂ ਆਉਣ ਦਿੱਤਾ, ਉਹਨਾਂ ਨੂੰ ਅੱਗੇ ਲਿਆਓ ਤੇ ਉਹਨਾਂ ਨੂੰ ਟਿਕਟਾਂ ਦਿਓ। ਉਹਦੇ ਵਿੱਚ ਇੱਕ ਮੈਂ ਵੀ ਹਾਂ, ਜੋ ਹਲਕਾ ਸ਼ਾਮ 84 ਜ਼ਿਲ੍ਹਾ ਹੁਸ਼ਿਆਰਪੁਰ ਤੋਂ 2012 ਤੋਂ ਟਿਕਟ ਮੰਗਦਾ ਆ ਰਿਹਾ, ਲੇਕਿਨ ਸਾਡੇ ਕੋਲ ਪੈਸਾ ਨਹੀਂ ਆ ਦੇਣ ਜੋਗਾ, ਜਿਸ ਕਰਕੇ ਸਰਮਾਏਦਾਰ ਤਬਕਾ ਜਿਹੜਾ ਉਹ ਟਿਕਟਾਂ ਲੈ ਜਾਂਦਾ, ਜਿਹੜਾ ਵਰਕਰ ਆ ਉਹ ਰਹਿ ਜਾਂਦਾ। ਇਸ ਵਾਸਤੇ ਹਾਈ ਕਮਾਂਡ ਨੂੰ ਬੇਨਤੀ ਕਰਦੇ ਹਾਂ ਵੀ ਜਾਣੀ ਕਿ ਵਰਕਰਾਂ ਦੀ ਜਿਹੜੀ ਆ ਸੁਣੀ ਜਾਵੇ, ਵਰਕਰਾਂ ਦੀ ਮੰਨੀ ਜਾਵੇ, ਮੁੜ ਮੁੜ ਕੇ ਉਹਨਾਂ ਨੂੰ ਟਿਕਟਾਂ ਨਾ ਦਿੱਤੀਆਂ ਜਾਣ, ਕਿਉਂਕਿ ਜੋ ਸਾਡਾ ਨਵੇਂ ਪ੍ਰਧਾਨ ਸਾਹਿਬ ਬਣਨ ਜਾ ਰਹੇ ਆ, ਉਹਨਾਂ ਦੀ ਵੀ ਸੋਚ ਇਹੀ ਆ ਵੀ ਨਵੇਂ ਵਰਕਰ ਆਪਾਂ ਲਈਏ ਤੇ ਨਵਿਆਂ ਨੂੰ ਟਿਕਟਾਂ ਦਈਏ, ਕਿਉਂਕਿ ਜਿਹੜੇ ਪੁਰਾਣੇ ਸੀ ਉਹ ਤਾਂ ਪੰਜਾਬ ਪ੍ਰਧਾਨ ਦੀ ਫੋਟੋ ਵੀ ਨਹੀਂ ਲਾਉਂਦੇ ਸੀਗੇ। ਜਦੋਂ ਇਸ ਟਾਈਮ ਸਿੱਧੂ ਸਾਹਿਬ ਪ੍ਰਧਾਨ ਸੀ, ਸਾਡੇ ਹਲਕੇ ਵਿੱਚ, ਮੇਰੇ ਹਲਕੇ ਦੇ ਵਿੱਚ ਸਿੱਧੂ ਸਾਹਿਬ ਦੀ ਫੋਟੋ ਬਿਲਕੁਲ ਨਹੀਂ ਲੱਗੀ, ਕਿਉਂਕਿ ਉਹ ਹੋਰ ਕਿਸੇ ਦੇ ਹੱਥਾਂ ਵਿੱਚ ਖੇਡਦੇ ਸੀ। ਜਿਸ ਕਰਕੇ ਇੱਕ ਪੰਜਾਬ ਦਾ ਪ੍ਰਧਾਨ ਹੋਵੇ, ਇਲੈਕਸ਼ਨਾਂ 'ਤੇ ਉਹਦੀ ਫੋਟੋ ਨਾ ਹੋਵੇ, ਕਿੰਨੀ ਮਾੜੀ ਗੱਲ ਆ। ਕਿਉਂਕਿ ਇਹਨਾਂ ਨੂੰ ਪਤਾ ਵੀ ਅਸੀਂ ਸਿੱਧੂ ਨੂੰ ਕੋਲੋਂ ਕੀ ਲੈਣਾ ਜਾਂ ਫਲਾਣੇ ਕੋਲੋਂ ਕੀ ਲੈਣਾ, ਆਪਾਂ ਤਾਂ ਪੈਸੇ ਦੇ ਕੇ ਟਿਕਟਾਂ ਲੈ ਆਉਣੀਆਂ। ਇਸ ਕਰਕੇ ਹਾਈ ਕਮਾਂਡ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਵਰਕਰਾਂ ਨੂੰ ਟਿਕਟਾਂ ਲਿਆ ਦਿਓ, ਨਵੇਂ ਵਰਕਰ ਜਿਹੜੇ ਅੱਗੇ ਲਿਆਓ ਨਿਰਪੱਖ। ਬਾਕੀ ਮੈਂ ਆਮ ਆਦਮੀ ਪਾਰਟੀ ਨੂੰ ਇਹ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਕਹਿੰਦੇ ਸੀਗੇ ਵੀ ਇਹਨਾਂ ਨੇ ਖਾਧਾ ਬੜਾ, ਜਿਨ੍ਹਾਂ ਨੂੰ ਖਾਧਾ ਤੁਸੀਂ ਉਹ ਤਾਂ ਅੰਦਰ ਨਹੀਂ ਕਰ ਰਹੇ, ਤੁਸੀਂ ਨਿਰਪੱਖ ਜਾਂਚ ਕਰੋ। ਮੈਂ ਕਹਿੰਦਾ ਵੀ ਕਰੋ ਜਾਂਚ, ਜਿਹੜੇ ਪੁਰਾਣੇ ਸਾਡੇ ਜਿੰਨੇ ਵੀ MLA ਸੀਗੇ, ਜਿਨ੍ਹਾਂ ਨੇ ਖਾਧਾ, ਤੁਸੀਂ ਕਰੋ ਅੰਦਰ, ਕਿਉਂ ਨਹੀਂ ਕਰਦੇ? ਸਾਰਿਆਂ ਨੂੰ ਪਤਾ ਖਾਧਾ, ਤੁਹਾਨੂੰ ਵੀ ਪਤਾ, ਹੁਣ ਤੁਸੀਂ ਵੀ ਖਾ ਰਹੇ, ਤੁਹਾਡਾ ਵੀ ਪਤਾ ਜਨਤਾ ਨੂੰ। ਇਸ ਕਰਕੇ ਨਿਰਪੱਖ ਜਾਂਚ ਕਰਕੇ ਇਹ ਕੰਮ ਕਰੋ। ਜਨਤਾ ਨੂੰ ਇਲੈਕਸ਼ਨਾਂ ਦੇ ਉੱਤੇ ਆ ਕੇ ਨਾ ਬੇਵਕੂਫ ਨਾ ਬਣਾਓ ਵੀ ਅਸੀਂ ਇੱਦਾਂ ਕਰਾਂਗੇ, ਅਸੀਂ ਉਹ ਕਰਦੇ ਹਾਂ। ਹੁਣ ਤੁਸੀਂ ਕੀ ਕੀਤਾ? ਕੁਛ ਨਹੀਂ ਕੀਤਾ ਤੁਸੀਂ ਕਿਸੇ ਨੂੰ। ਜੇ ਕੋਈ ਅੰਦਰ ਹੈਗਾ ਤਾਂ ਗੱਲ ਕਰੋ। ਤੁਹਾਡੇ ਸਗੋਂ ਜਿਹੜੇ MLA ਆ ਉਹ ਅੰਦਰ ਆ। ਸਤਿ ਸ਼੍ਰੀ ਅਕਾਲ।